ਸੁਰਖੀਆਂ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਚਾਰ ਚੁਫੇਰੇ ਰਹਿੰਦੀਆਂ ਨੇ, ਭਾਵੇਂ ਇਹ ਸੁਰਖੀਆਂ ਉਹਨਾਂ ਦੇ ਦਿੱਤੇ ਬਿਆਨ ਕਰਕੇ ਹੋਣ, ਭਾਵੇਂ ਸਿੱਧੂ ਦੇ ਕੀਤੇ ਕੰਮਾਂ ਨੂੰ ਲੈ ਕੇ। ਸਿੱਧੂ ਦੁਆਰਾ ਕੀਤੇ ਚੰਗੇ ਕੰਮਾਂ 'ਚ ਵੀ ਵਿਰੋਧੀ ਕੋਈ ਨਾ ਕੋਈ ਗਲਤੀ ਕੱਢ ਹੀ ਦਿੰਦੇ ਨੇ। ਇੰਜ ਲੱਗਦਾ ਹੈ ਕਿ ਵਿਰੋਧੀ ਆਪਣੀ ਪਾਰਟੀ ਦੇ ਕੰਮਾਂ ਵੱਲ ਧਿਆਨ ਘੱਟ, ਸਿੱਧੂ ਦੇ ਬਿਆਨਾਂ ਵੱਲ ਜ਼ਿਆਦਾ ਧਿਆਨ ਰੱਖਦੇ ਨੇ। ਸਿੱਧੂ ਮੂੰਹੋਂ ਬੋਲਦੇ ਬਾਅਦ 'ਚ ਨੇ ਤੇ ਵਿਰੋਧੀ ਵਿਰੋਧਤਾ ਪਹਿਲਾਂ ਕਰਨੀ ਸ਼ੁਰੂ ਕਰ ਦਿੰਦੇ ਨੇ। ਪਰ ਹੁਣ ਸਿੱਧੂ ਨੇ ਆਪਣੇ ਬਿਆਨ ਕਰਕੇ ਕੇਂਦਰ ਦੀ ਮੋਦੀ ਸਰਕਾਰ ਦੀ ਨੀਂਦ ਉਡਾ ਰੱਖੀ ਹੈ। ਸਿੱਧੂ ਨੇ ਕੇਂਦਰ ਸਰਕਾਰ ਤੋਂ ਪਾਕਿ 'ਚ ਦਹਿਸ਼ਤਗਰਦ ਦੇ ਟਿਕਾਣਿਆਂ ਤੇ ਭਾਰਤੀ ਹਵਾਈ ਸੈਨਾ ਵੱਲੋਂ ਕੀਤੇ ਹਮਲੇ 'ਚ ਮਾਰੇ ਗਏ 300 ਅੱਤਵਾਦੀਆਂ ਦੀ ਮੌਤ ਦੇ ਸਬੂਤ ਮੰਗੇ ਨੇ। ਨਵਜੋਤ ਸਿੰਘ ਸਿੱਧੂ ਨੇ ਆਪਣੇ ਟਵਿੱਟਰ ਅਕਾਊਂਟ ਤੇ ਟਵੀਟ ਕੀਤਾ ਹੈ ਤੇ ਪੁੱਛਿਆ ਹੈ ਕਿ 300 ਅੱਤਵਾਦੀ ਮਾਰੇ ਗਏ ਹਨ ਜਾਂ ਨਹੀਂ, ਉਦੇਸ਼ ਕੀ ਸੀ? ਤੁਸੀਂ ਦਹਿਸ਼ਤਗਰਦ ਉਖਾੜ ਰਹੇ ਸੀ ਜਾਂ ਦਰਖਤ ਉਖਾੜ ਰਹੇ ਸੀ, ਜਾਂ ਫਿਰ ਕੀ ਇਹ ਸਿਰਫ ਚੁਣਾਵੀ ਨੌਟੰਕੀ ਸੀ? ਸਿੱਧੂ ਨੇ ਇਹ ਵੀ ਲਿਖਿਆ ਕਿ ਵਿਦੇਸ਼ੀ ਦੁਸ਼ਮਣ ਲੜਨ ਦੀ ਆੜ 'ਚ ਧੋਖੇਬਾਜ਼ ਸਾਡੀ ਜ਼ਮੀਨ ਤੇ ਹੀ ਬੈਠੇ ਨੇ ਤੇ ਫੌਜ ਦਾ ਸਿਆਸੀਕਰਨ ਕਰਨਾ ਬੰਦ ਕਰੋ। ਇਹ ਇੱਕ ਪਵਿੱਤਰ ਸੰਸਥਾ ਹੈ। ਉੱਚੀ ਦੁਕਾਨ ਫੀਕਾ ਪਕਵਾਨ। ਇਹ ਸੀ ਟਵੀਟ ਸਿੱਧੂ ਦੁਆਰਾ ਕੀਤਾ ਗਿਆ। ਤੇ ਕੁਝ ਸੁਰਖੀਆਂ 'ਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਿੱਧੂ ਭਾਰਤੀ ਹਵਾਈ ਫੌਜ ਤੇ ਸਵਾਲ ਚੁੱਕ ਰਹੇ ਨੇ, ਜਦਕਿ ਟਵੀਟ ਤੋਂ ਸਾਫ਼ ਹੁੰਦਾ ਹੈ ਕਿ ਉਹਨਾਂ ਨੇ ਸਵਾਲ ਫੌਜ ਤੇ ਨਹੀਂ ਚੁੱਕੇ, ਬਲਕਿ ਕੇਂਦਰ ਦੀ ਮੋਦੀ ਸਰਕਾਰ ਤੇ ਚੁੱਕੇ ਨੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਫੌਜ ਦਾ ਸਿਆਸੀਕਰਨ ਕਰਨਾ ਬੰਦ ਕਰੋ। ਹੁਣ ਦੇਖਣਾ ਇਹ ਹੋਵੇਗਾ ਕਿ ਸਿੱਧੂ ਦਾ ਇਹ ਟਵੀਟ ਕੀ ਰੰਗ ਦਿਖਾਉਂਦਾ ਹੈ, ਕਿ ਕੇਂਦਰ ਦੀ ਮੋਦੀ ਸਰਕਾਰ ਸਿੱਧੂ ਦੇ ਸਵਾਲ ਦਾ ਜਵਾਬ ਦਿੰਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਸਿੱਧੂ ਇਸ ਟਵੀਟ ਕਰਕੇ ਸਿਰਫ ਵਿਰੋਧੀਆਂ ਦਾ ਨਿਸ਼ਾਨਾ ਬਣਦੇ ਨੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।